ਹਾਂਜੀ ਸਰ, ਕੀ ਨਾਮ ਹੈ ਤੇ ਕੀ ਡੈਜ਼ਿਗਨੇਸ਼ਨ ਹੈ?
ਮੇਰਾ ਨਾਮ ਲਾਰੈਂਸ ਚੌਧਰੀ ਆ, ਮੈਂ ਕ੍ਰਿਸ਼ਚੀਅਨ ਨੈਸ਼ਨਲ ਫਰੰਟ ਦਾ ਰਾਸ਼ਟਰੀ ਪ੍ਰਧਾਨ ਹਾਂ। ਤੇ ਅੱਜ
ਕਹਿਣਾ ਚਾਹੋਗੇ ਅੱਜ ਜਿਹੜੀ ਤੁਸੀਂ ਕੀਤੀ ਹੈ?
ਹਾਂ, ਅੱਜ ਜਿਹੜੀ ਆ ਸਰਕਟ ਹਾਊਸ ਬਠਿੰਡਾ ਵਿਖੇ ਸਾਡੀ ਜਿਹੜੀ ਆ ਜ਼ਿਲ੍ਹਾ ਪੱਧਰੀ ਕ੍ਰਿਸ਼ਚੀਅਨ ਨੈਸ਼ਨਲ ਫਰੰਟ ਦੀ ਡੈਲੀਗੇਸ਼ਨ ਮੀਟਿੰਗ ਆ। ਔਰ ਅੱਜ ਦਾ ਜਿਹੜਾ ਮੀਟਿੰਗ ਦਾ ਖਾਸ ਜਿਹੜਾ ਸਾਡਾ ਏਜੰਡਾ ਹੈਗਾ, ਉਹ ਹੈਗਾ ਕਿ ਜਿਹੜੀ ਸਾਡੇ ਨਾ ਆਲ ਓਵਰ ਪੰਜਾਬ ਦੇ ਵਿੱਚ ਇੱਕ ਬੜੀ ਮੇਜਰ ਪ੍ਰੋਬਲਮ ਹੈਗੀ ਆ ਕਿ ਸਾਡੇ ਜਿਹੜੇ ਕ੍ਰਿਸਚਨ ਕਮਿਊਨਿਟੀ ਦੇ ਜਿਹੜੇ ਚਰਚਿਜ਼ ਨੇ, ਜਦੋਂ ਉਹਨਾਂ ਦੇ ਕਿਸੇ ਵੀ ਮੈਂਬਰ ਦੀ ਡੈਥ ਹੋ ਜਾਂਦੀ ਤੇ ਉਹਨਾਂ ਦੇ ਕੋਲ ਗ੍ਰੇਵਯਾਰਡ ਨਾ ਹੋਣ ਕਰਕੇ ਜਿਹੜੀ ਆ ਲਾਸ਼ ਦੀ ਬੇਅਦਬੀ ਹੁੰਦੀ ਰਹਿੰਦੀ ਹੈ। ਸੋ ਉਹਦੇ ਲਈ ਮਾਨਯੋਗ ਹਾਈ ਕੋਰਟ ਨੇ 2012 ਦੇ ਵਿੱਚ ਇੱਕ ਡਾਇਰੈਕਸ਼ਨ ਦਿੱਤੀ ਸੀਗੀ ਸਾਰੇ ਡਿਪਟੀ ਕਮਿਸ਼ਨਰ ਨੂੰ ਕਿ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਜਿੱਥੇ ਕ੍ਰਿਸਚਨ ਕਮਿਊਨਿਟੀ ਵੱਸਦੀ ਆ, ਉੱਥੇ ਜਗ੍ਹਾ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਲਾਟਮੈਂਟ ਕੀਤੀ ਜਾਵੇ, ਤਾਂ ਕਿ ਉਹਨਾਂ ਦੇ ਜਦੋਂ ਕੋਈ ਵੀ ਵਿਅਕਤੀ ਜਿਹੜਾ ਡੈਥ ਹੋ ਜਾਂਦੀ ਹੈ ਤੇ ਉਹਨਾਂ ਨੂੰ ਸਨਮਾਨਜਨਕ ਮਸੀਹੀ ਰੀਤੀ ਰਿਵਾਜਾਂ ਦੇ ਅਨੁਸਾਰ ਦਫਨਾਉਣ ਦੇ ਲਈ ਵਿੱਚ ਉਹਨਾਂ ਨੂੰ ਆਸਾਨੀ ਹੋ ਸਕੇ। ਬਟ ਵੈਰੀ ਅਨਫੋਰਚੂਨੇਟ ਕਿ 14 ਸਾਲ ਬੀਤਣ ਦੇ ਬਾਵਜੂਦ ਵੀ ਜਿਹੜੇ ਮਾਨਯੋਗ ਹਾਈ ਕੋਰਟ ਦੇ ਜਿਹੜੀ ਡਾਇਰੈਕਸ਼ਨ ਆ, ਉਹਨੂੰ ਕੰਪਲਾਈਸ ਨਹੀਂ ਕੀਤਾ ਗਿਆ। ਸੋ ਕੱਲ੍ਹ ਜਿਹੜਾ ਸਾਡੇ ਜਨਰਲ ਸਕੱਤਰ ਸਟੀਫਨ ਜੀ, ਜੋ CNF ਦੇ ਨੇ, ਉਹਨਾਂ ਨੇ ਮਾਨਯੋਗ ਹਾਈ ਕੋਰਟ ਵਿੱਚ ਜਾ ਕੇ PIL file ਕੀਤੀ ਆ ਕੋਰਟ ਆਫ ਕੰਟੈਂਪਟ ਦੀ, ਤਾਂ ਕਿ ਉੱਥੇ ਮਾਨਯੋਗ ਹਾਈ ਕੋਰਟ ਜਿਹੜੀ ਆ ਸਾਰੇ ਡਿਪਟੀ ਕਮਿਸ਼ਨਰ ਨੂੰ ਤਲਬ ਕਰੇਗੀ ਔਰ ਉੱਥੇ ਉਹਨਾਂ ਤੋਂ ਪੁੱਛਿਆ ਜਾਏਗਾ ਵੀ 12 ਦੇ ਜਿਹੜੇ ਹੁਕਮ ਆ ਉਹ ਕਿਉਂ ਨਹੀਂ ਲਾਗੂ ਹੋਏ। ਦੂਸਰਾ ਜਿਹੜਾ UGC ਜਿਹੜਾ ਕਾਨੂੰਨ ਆ, ਜਿਹੜਾ ਕਿ ਇੰਡੀਆ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਤੀ ਵਿਤਕਰੇ ਕਰਕੇ ਜਨਰਲ ਵਰਗ ਦੇ ਲੋਕਾਂ ਵੱਲੋਂ ਜਿਹੜੇ ਆ SC, ST ਤੇ ਘੱਟ ਗਿਣਤੀਆਂ ਦੇ ਨਾਲ ਵਿਤਕਰਾ ਹੁੰਦਾ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ SC student ਆ, ST student ਆ, ਉਹ ਆਪਣੀ ਜਿਹੜੀ ਆ ਜਾਨ ਜਿਹੜੀ ਆ ਗਵਾ ਲੈਂਦੇ ਨੇ। ਸੋ ਉਹਦੇ ਲਈ ਰੋਹਿਤ ਵੇਮੁਲਾ ਤੇ ਡਾਕਟਰ ਪੱਲਵੀ ਦੇ ਪਰਿਵਾਰ ਨੇ ਆਪਣੇ ਬੱਚਿਆਂ ਦੀ ਮੌਤ ਉਪਰੰਤ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਬੜੀ ਜੱਦੋ-ਜਹਿਦ ਕੀਤੀ ਤੇ ਉਹਨਾਂ ਨੇ ਮੰਗ ਕੀਤੀ ਸੀ ਕਿ ਸਾਨੂੰ ਇੱਕ ਨਵਾਂ ਕਾਨੂੰਨ ਜਿਹੜਾ ਬਣਾ ਕੇ ਦਿੱਤਾ ਜਾਵੇ ਤਾਂ ਕਿ ਸਾਡੇ ਬੱਚਿਆਂ ਵਾਂਗ ਕੋਈ ਹੋਰ ਬੱਚੇ ਜਿਹੜੇ ਆ ਉਹ ਆਪਣੀ ਜਾਨ ਨਾ ਗਵਾਉਣ। ਉਹਦੇ ਲਈ ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਤੇ ਕੇਂਦਰ ਸਰਕਾਰ ਨੇ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ ਇੱਕ ਨਵਾਂ ਲਾਅ ਬਣਾਇਆ ਸੀ ਜਿਹੜਾ ਲਾਗੂ ਹੋਇਆ ਸੀ, ਪਰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਰੋਕ ਲਗਾ ਦਿੱਤੀ ਹੈ, ਜਿਹਦੇ ਕਰਕੇ ਦੇਸ਼ ਦੇ ਜਿਹੜੇ ਮੂਲ ਨਿਵਾਸੀ ਬਹੁਜਨ ਲੋਕ ਆ, ਜਿਨ੍ਹਾਂ ਨੂੰ ਉਸ ਕਾਨੂੰਨ ਤੋਂ ਇਹ ਆਸ ਬੱਝੀ ਸੀ ਕਿ ਸਾਡੇ ਬੱਚੇ ਸੇਫ ਰਹਿਣਗੇ, ਪਰ ਉਹ ਰੋਕ ਲਗਾ ਦਿੱਤੀ ਗਈ। ਤੇ ਸਾਡੀ ਇਹ ਮੰਗ ਆ ਮਾਨਯੋਗ ਸੁਪਰੀਮ ਕੋਰਟ ਤੋਂ ਕਿ ਉਸ ਕਾਨੂੰਨ ਤੋਂ ਰੋਕ ਹਟਾ ਕੇ ਉਸ ਕਾਨੂੰਨ ਨੂੰ ਇਨ ਬਿਨ ਜਿਹੜਾ ਲਾਗੂ ਕੀਤਾ ਜਾਵੇ ਤਾਂ ਕਿ ਜਾਤੀ ਵਿਤਕਰੇ ਤਹਿਤ ਬੱਚਿਆਂ ਦਾ ਨੁਕਸਾਨ ਨਾ ਹੋਵੇ। ਤੀਜਾ, ਜਿਹੜੀ ਮਨਰੇਗਾ ਨੂੰ ਜਿਹੜਾ ਹਟਾ ਕੇ ਵਿਕਸਿਤ ਭਾਰਤ ਜੀ ਰਾਮ ਜੀ ਜਿਹੜੀ ਆ ਸਕੀਮ ਲਾਗੂ ਕੀਤੀ ਗਈ, ਜਿਹਦੇ ਵਿੱਚ 100 ਦਿਨ ਦਾ ਰੁਜ਼ਗਾਰ ਹੁੰਦਾ ਸੀਗਾ ਤੇ 90-10 ਦੀ ਰੇਸ਼ੋ ਸੀ। ਉਹਦੇ ਵਿੱਚ ਹੁਣ ਕੇਂਦਰ ਸਰਕਾਰ ਨੇ ਨਵਾਂ ਕਾਨੂੰਨ ਲਿਆ ਕੇ ਮਨਰੇਗਾ ਦੇ ਵਿੱਚ 60-40 ਦੀ ਰੇਸ਼ੋ ਕਰ ਦਿੱਤੀ ਹੈ, ਜਿਹਦੇ ਕਰਕੇ ਜਿਹੜੀ ਆ ਪੰਜਾਬ ਦੇ ਔਰ ਬਹੁਤ ਸਾਰੀਆਂ ਹੋਰ ਸਟੇਟਾਂ ਦੇ ਵਿੱਚ ਵੀ ਜਿਨ੍ਹਾਂ ਕੋਲ ਰੈਵਨਿਊ ਨਹੀਂ ਹੈ, ਉਹ 40% ਕਿੱਦਾਂ ਮੈਚ ਕਰਨਗੇ? ਇਸ ਕਰਕੇ ਸਾਡੀ ਇਹ ਮੰਗ ਹੈ ਕਿ ਜਿਹੜਾ ਮਨਰੇਗਾ ਨੂੰ ਜਿਹੜਾ ਬਹਾਲ ਕੀਤਾ ਜਾਵੇ ਤਾਂ ਕਿ ਜਿਹੜੇ ਪਿੰਡਾਂ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਔਰ ਲਾਸਟ ਸਾਡੀ ਜਿਹੜੀ ਇਹ ਮੰਗ ਹੈਗੀ ਆ ਕਿ ਜਿਹੜੇ ਬੇਘਰ ਲੋਕ ਨੇ, ਬਹੁਤ ਸਾਰੇ ਸਾਡੇ ਜਿਹੜੇ ਆ ਮਿਨੋਰਟੀਜ਼ ਦੇ, SC ST ਦੇ ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਬੇਘਰ ਨੇ, ਉਹਨਾਂ ਕੋਲ ਘਰ ਨਹੀਂ। ਸਰਕਾਰ ਦੀ ਜਿਹੜੀ ਸਕੀਮ ਹੈਗੀ ਆ ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਦੇ ਤਹਿਤ, ਸਾਡੀ ਇਹ ਮੰਗ ਆ ਕਿ ਜੇ ਐਪਲੀਕੇਸ਼ਨਾਂ ਆਨਲਾਈਨ ਜਾਂਦੀਆਂ ਨੇ, ਉਹਨਾਂ ਨੂੰ ਟੇਕ ਅਪ ਕਰਕੇ ਉਹਨਾਂ ਲੋਕਾਂ ਨੂੰ ਵੀ ਘਰ ਬਣਾ ਕੇ ਦਿੱਤੇ ਜਾਣ ਤਾਂ ਕਿ ਉਹ ਉੱਥੇ ਰਹਿ ਸਕਣ। ਜੇ
ਮੀਟਿੰਗ ਵਿੱਚ ਕਿੱਥੋਂ ਕਿੱਥੋਂ ਜਿਹੜੇ ਪਬਲਿਕ ਜਿਹੜੇ ਸ਼ਾਮਲ ਹੋਏ ਤੁਹਾਡੇ?
ਸਾਡੇ ਕੋਲ ਤਕਰੀਬਨ ਜਿਹੜਾ ਆਲੇ ਦੁਆਲੇ ਬਠਿੰਡਾ ਦੇ ਜਿਹੜੇ ਡਿਸਟ੍ਰਿਕਟਸ ਨੇ, ਉੱਥੋਂ ਜ਼ਿਆਦਾ ਸਾਡੇ CNF ਦੇ ਡੈਲੀਗੇਟਸ ਆਏ ਨੇ ਔਰ ਮੇਰੇ ਨਾਲ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤਰਸੇਮ ਸੰਗਲਾ ਜੀ, ਜਨਰਲ ਸਕੱਤਰ ਭਰਪੂਰ ਜੀ ਔਰ ਕੋਆਰਡੀਨੇਟਰ ਪੰਜਾਬ ਗੁਰਬਾਜ ਜੀ ਔਰ ਸਾਡੇ ਮਾਲਵੇ ਦੇ ਮੀਤ ਪ੍ਰਧਾਨ ਜਗਦੀਪ ਹੈਰੀ ਜੀ ਔਰ ਚੇਅਰਮੈਨ ਸਾਡੇ ਪਾਸਟਰ ਜੌਨ ਜੀ ਤੇ ਵੱਖ-ਵੱਖ ਡਿਸਟ੍ਰਿਕਟ ਦੇ, ਮੁਕਤਸਰ ਸਾਹਿਬ ਤੋਂ ਰੋਬਿਨਸਨ ਜੀ ਤੇ ਹੋਰ ਵੀ ਸਾਡੇ ਡਿਸਟ੍ਰਿਕਟ ਤੋਂ ਪ੍ਰਧਾਨ ਆਏ ਨੇ।
ਬਠਿੰਡੇ ਤੋਂ ਕੌਣ ਆਏ?
ਬਠਿੰਡੇ ਤੋਂ ਅੱਜ ਸਾਡੀ ਜਿਹੜੀ ਆ ਨਵੀਆਂ ਨਿਯੁਕਤੀਆਂ ਹੋਣ ਜਾ ਰਹੀਆਂ ਔਰ ਇੱਥੇ ਮੈਨੂੰ ਦੱਸਦੇ ਖੁਸ਼ੀ ਵੀ ਹੋ ਰਹੀ ਹੈ ਕਿ ਅੱਜ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜੇ ਆ ਪਾਸਟਰ ਅਜੇ ਸ਼ੇਰਜਾ ਜਿਹੜੇ ਆ, ਉਹ ਇੱਥੇ ਅਸੀਂ ਲਾਉਣ ਜਾ ਰਹੇ ਹਾਂ ਔਰ ਉਹਨਾਂ ਦੇ ਨਾਲ ਬਾਕੀ ਟੀਮ। ਸੋ ਇਹਨਾਂ ਤਮਾਮ ਮੁੱਦਿਆਂ ਦੇ ਨਾਲ ਅੱਜ ਇਹ ਮੀਟਿੰਗ ਕੀਤੀ ਗਈ ਔਰ ਮੈਂ ਆਸ ਕਰਦਾ ਕਿ ਬਦਲਾਅ ਦੇ ਨਾਂ ਤੇ ਜਿਹੜੀ ਆਈ ਹੋਈ ਸਰਕਾਰ ਆ, ਔਰ ਅਸੀਂ ਆਸ ਕਰਦੇ ਸੀ ਕਿ ਬਾਕੀ ਸਾਰੀਆਂ ਸਰਕਾਰਾਂ ਤੋਂ ਲੋਕ ਤੰਗ ਸੀ, ਅਕਾਲੀ ਭਾਜਪਾ ਤੋਂ ਵੀ ਤੰਗ ਸੀ, ਕਾਂਗਰਸ ਤੋਂ ਵੀ ਤੰਗ ਸੀ, ਲੋਕਾਂ ਨੂੰ ਇੱਕ ਆਸ ਸੀ ਕਿ ਇਹ ਜਿਹੜਾ ਨਵਾਂ ਸਵਰਾਜ ਦਾ ਨਾਂ ਦੇ ਕੇ, ਲੋਕਾਂ ਨੂੰ ਗਰੰਟੀਆਂ ਦੇ ਕੇ ਇੱਕ ਬਦਲਾਅ ਕਰਨ ਦੀ ਗੱਲ ਆਈ ਸੀ, ਪਰ ਉਹ ਨਿਰਾਸ਼ਾ ਹੋਈ ਆ ਕਿਉਂਕਿ ਬਦਲਾਅ ਲੋਕਾਂ ਦਾ ਨਹੀਂ ਹੋਇਆ, ਉਹਨਾਂ ਦਾ ਖੁਦ ਬਦਲਾਅ ਹੋ ਗਿਆ ਕਿ ਜਿਹੜੇ ਆਮ, ਜਿਹੜੇ ਮਤਲਬ ਉਹ ਦੱਸਦੇ ਸੀ ਕਿ ਅਸੀਂ ਆਮ ਲੋਕ ਆ, ਉਹ ਅੱਜ ਖਾਸ ਬਣ ਕੇ ਇਸ ਢੰਗ ਦੇ ਨਾਲ VIP ਤਰੀਕਿਆਂ ਦੇ ਨਾਲ ਰਹਿ ਰਹੇ ਨੇ ਕਿ ਪੰਜਾਬ ਦੇ ਲੋਕ ਨਿਰਾਸ਼ ਹੋਏ ਨੇ। ਪਰ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੇ ਤੁਸੀਂ ਵਾਕਈ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਕਰਨੇ ਚਾਹੀਦੇ ਨੇ।
ਤੇ 2027 ਦੀਆਂ ਚੋਣਾਂ ਵੀ ਆ ਰਹੀਆਂ ਤੇ ਉਹ ਫਿਰ ਕਿੱਥੇ?
ਬਿਲਕੁਲ ਜੀ, CNF ਦਾ ਬੜਾ ਕਲੀਅਰ ਆ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਹੈ ਕਿ ਰਾਜ ਬਿਨਾਂ ਨਾ ਧਰਮ ਚਲੇ, ਧਰਮ ਬਿਨਾਂ ਸਭ ਦਲੇ ਮਲੇ। ਜਿਹੜਾ ਰਾਜ ਆ, ਉਹਦੇ ਨਾਲ ਹੀ ਲੋਕਾਂ ਨੂੰ ਹੱਕ ਮਿਲਦੇ ਨੇ। ਸੋ CNF, ਸਾਡੀ ਕ੍ਰਿਸ਼ਚੀਅਨ ਨੈਸ਼ਨਲ ਫਰੰਟ ਦੀ ਕੋਰ ਕਮੇਟੀ ਦਾ ਵੀ ਫੈਸਲਾ ਹੈ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ, ਕਿਉਂਕਿ ਬਿਨਾਂ ਸ਼ਕਤੀ ਤੋਂ, ਰਾਜਨੀਤਿਕ ਸ਼ਕਤੀ ਤੋਂ ਤੁਸੀਂ ਹੱਕ ਨਹੀਂ ਲੈ ਸਕਦੇ।
ਪਿੰਡ ਦੇ ਵਿੱਚ ਵੀ ਜੇ ਮੈਂਬਰ ਪੰਚਾਇਤ ਨਹੀਂ ਆ, ਜਿੱਥੇ ਕ੍ਰਿਸਚਨ ਕਮਿਊਨਿਟੀ ਰਹਿੰਦੀ ਆ, ਪੰਚਾਇਤ ਵੀ ਮਤਾ ਨਹੀਂ ਪਾਉਂਦੀ, ਕਿਉਂਕਿ ਉੱਥੇ ਸਾਡਾ ਮੈਂਬਰ ਪੰਚਾਇਤ ਵੀ ਹੈ ਨਹੀਂ, ਕੋਈ ਸਰਪੰਚ ਵੀ ਹੈ ਨਹੀਂ। ਜੇ ਸਾਡੇ ਰਿਪਰੈਜ਼ੈਂਟੇਸ਼ਨ ਹੋਏਗੀ ਪਿੰਡਾਂ ਦੇ ਵਿੱਚ ਵੀ, ਬਲਾਕਾਂ ਦੇ ਵਿੱਚ ਵੀ, ਜ਼ਿਲ੍ਹਾ ਪ੍ਰੀਸ਼ਦ 'ਚ ਔਰ ਜ਼ਿਲ੍ਹਿਆਂ ਦੇ ਵਿੱਚ, ਤੇ ਉੱਥੇ ਜੇ ਸਾਡੀ ਵਿਧਾਨ ਸਭਾ 'ਚ ਹੋਏਗੀ, ਤੇ ਮੈਂ ਆਸ ਕਰਦਾ ਕਿ ਜਿਹੜੀਆਂ ਮੁਸ਼ਕਲਾਂ ਨਾਲ ਅੱਜ ਕ੍ਰਿਸਚਨ ਕਮਿਊਨਿਟੀ ਜੂਝ ਰਹੀ ਆ, ਤੇ ਜੇ ਸਾਡੇ ਚੁਣ ਕੇ ਐਮਐਲਏ ਜਾਣਗੇ, ਅਸੈਂਬਲੀ 'ਚ ਗੱਲ ਕਰਨਗੇ, ਮੈਨੂੰ ਲੱਗਦਾ ਜਿਹੜੀ ਅੱਜ ਅਸੀਂ ਗੱਲ ਕਰ ਰਹੇ ਹਾਂ ਕਬਰਸਤਾਨਾਂ ਦੀ ਮਿਲ ਨਹੀਂ ਰਹੇ, ਤਾਂ ਮੈਂ ਆਸ ਕਰਦਾ ਕਿ ਜਦੋਂ ਉਹ ਅਸੈਂਬਲੀ 'ਚ ਬੋਲਣਗੇ, ਇਹ ਸਾਡੇ ਜਿਹੜੇ ਮਸਲੇ ਹੱਲ ਹੋ ਜਾਣਗੇ। ਇਸ ਕਰਕੇ ਆਉਣ ਵਾਲੀਆਂ 27 ਦੇ ਵਿੱਚ ਅਸੀਂ 27 ਤੋਂ 30 ਸੀਟਾਂ ਦੇ ਉੱਪਰ ਆਪਣੇ ਜਿਹੜੇ ਆ ਉਮੀਦਵਾਰ ਖੜੇ ਕਰਕੇ ਚੋਣ ਲੜਾਂਗੇ, ਨਵੀਂ ਪਾਰਟੀ ਦਾ ਗਠਨ ਕਰਕੇ। Thank you very much.